ਫਲਸਤੀਨੀਆਂ ਤੇ ਅਮਰੀਕਾ ਤੇ ਇਜ਼ਰਾਈਲ ਵੱਲੋਂ ਕੀਤੇ ਜਾ ਰਹੇ ਹਮਲਿਆਂ ਨੂੰ ਲੈ ਕੇ ਅੱਜ ਬਠਿੰਡਾ ਦੇ ਅੰਦਰ ਵੀ ਕੀਤਾ ਗਿਆ ਰੋਸ ਰੋਸ ਪ੍ਰਦਰਸ਼ਨ। ਇਨਕਲਾਬੀ ਕੇਂਦਰ ਪੰਜਾਬ, ਲੋਕ ਮੋਰਚਾ ਪੰਜਾਬ ਵੱਲੋਂ ਅੱਜ ਬਠਿੰਡਾ ਦੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਕੱਢਿਆ ਗਿਆ ਇੱਕ ਰੋਸ ਮਾਰਚ। ਦੱਸ ਦਈਏ ਕਿ ਜਿੱਥੇ ਇਜ਼ਰਾਈਲ ਅਤੇ ਇਰਾਨ ਦੀ ਲੜਾਈ ਚੱਲ ਰਹੀ ਹੈ ਤੇ ਅਮਰੀਕਾ ਉਹਦਾ ਪੂਰਾ ਸਾਥ ਦੇ ਰਿਹਾ ਹੈ, ਜਿਸ ਨੂੰ ਲੈ ਕੇ ਅੱਜ ਉਸਦੇ ਵਿਰੋਧ ਅ- ਅੱਜ ਉਸਦੇ ਰੋਸ ਵਜੋਂ ਅੱਜ ਬਠਿੰਡਾ ਦੇ ਬਾਜ਼ਾਰਾਂ ਦੇ ਵਿੱਚ ਵੱਖ-ਵੱਖ ਇਨਕਲਾਬੀ ਜਥੇਬੰਦੀਆਂ ਵੱਲੋਂ ਇੱਕ ਰੋਸ ਮਾਰਚ ਕੱਢਿਆ ਗਿਆ ਤੇ ਮੰਗ ਕੀਤੀ ਗਈ ਕਿ ਫਲਸਤੀਨੀਆਂ ਦੇ ਉੱਤੇ ਜੋ ਹਮਲੇ ਕੀਤੇ ਜਾ ਰਹੇ ਆ, ਉਹ ਬਿਲਕੁਲ ਗਲਤ ਹਨ ਤੇ ਉਹਨਾਂ ਨੂੰ ਤੁਰੰਤ ਰੋਕਿਆ ਜਾਵੇ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਵੱਖ-ਵੱਖ ਬਾਜ਼ਾਰਾਂ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਇਨਕਲਾਬੀ ਲਹਿਰ ਦੇ ਆਗੂਆਂ ਵੱਲੋਂ, ਜਿਹੜੇ ਲੋਕ ਇਨਕਲਾਬੀ ਹਨ, ਉਹਨਾਂ ਵੱਲੋਂ ਅੱਜ ਇਜ਼ਰਾਈਲ ਵੱਲੋਂ ਫਲਸਤੀਨੀਆਂ ਤੇ ਕੀਤੇ ਜਾ ਰਹੇ ਹਮਲੇ ਦੇ ਵਿਰੋਧ ਵਿੱਚ ਇੱਕ ਰੋਸ ਮਾਰਚ ਅੱਜ ਬਠਿੰਡਾ ਦੇ ਬਾਜ਼ਾਰਾਂ ਦੇ ਵਿੱਚ ਕੱਢਿਆ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ ਕੁਝ ਆਗੂ।
ਕਰੋ, ਬੰਦ ਕਰੋ, ਬੰਦ ਕਰੋ। ਇਜ਼ਰਾਈਲੀ ਜੰਗਬਾਜ਼ਾਂ ਨੂੰ ਹਥਿਆਰ ਸੌਂਪਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਅਮਰੀਕੀ ਇਜ਼ਰਾਈਲੀ ਜੰਗਬਾਜ਼ ਹਾਕਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫਲਸਤੀਨੀ ਲੋਕਾਂ ਦਾ ਕਤਲੇਆਮ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਫਲਸਤੀਨੀ ਲੋਕਾਂ ਦਾ ਕਤਲੇਆਮ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਫਲਸਤੀਨੀ ਬੱਚਿਆਂ ਨੂੰ ਭੁੱਖੇ ਮਾਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮੁਰਦਾਬਾਦ, ਮੁਰਦਾਬਾਦ। ਜੰਗਬਾਜ਼ਾਂ ਦਾ ਸਾਥ ਦੇਣ ਵਾਲੀ ਭਾਰਤ।
ਅਸੀਂ ਲੋਕ ਮੋਰਚਾ ਪੰਜਾਬ ਤੇ ਇਨਕਲਾਬੀ ਕੇਂਦਰ ਪੰਜਾਬ ਵੱਲੋਂ ਪੰਜਾਬ 'ਚ ਅੱਡ ਅੱਡ ਥਾਵਾਂ ਤੇ ਜਿਹੜੀ ਆਹ ਈਰਾਨ ਤੇ ਫਲਸਤੀਨ ਦੇ ਖਿਲਾਫ ਜੰਗ ਚੱਲੀ ਹੋਈ ਹੈ ਅਮਰੀਕਾ ਤੇ ਇਜ਼ਰਾਈਲੀ ਇਜ਼ਰਾਈਲੀ ਹਕੂਮਤਾਂ ਵੱਲੋਂ, ਉਹਦੇ ਖਿਲਾਫ ਸਾਰੇ ਪ੍ਰਦਰਸ਼ਨ ਕਰ ਰਹੇ ਹਾਂ।
ਮਾਰਚ ਕੱਢਿਆ ਜਾ ਰਿਹਾ। ਕੀ ਕਰ ਰਹੇ ਹੋ?
ਕੱਲ੍ਹ ਜਗਰਾਉਂ ਹੋ ਕੇ ਹਟਿਆ, ਅੱਜ ਤੇ ਬਠਿੰਡੇ ਤੇ ਬਰਨਾਲਾ 'ਚ ਹੈ। ਮੋਦੀ ਹਕੂਮਤ ਪਿਛਲੇ ਸਮੇਂ 'ਚ ਇਜ਼ਰਾਈਲ ਦੀ ਸਪੋਰਟ ਕਰਦੀ ਰਹੀ ਹੈ, ਹਥਿਆਰ ਵੀ ਭੇਜਦੀ ਰਹੀ ਹੈ, ਲੌਜਿਸਟਿਕਸ ਭੇਜਦੀ ਰਹੀ ਹੈ ਤੇ ਉਹਨਾਂ ਦੇ ਯੂਐਨ 'ਚ ਫਲਸਤੀਨ ਦੇ ਹੱਕ 'ਚ ਮਤਾ ਪਾਉਣੋਂ ਵੀ ਪਿੱਛੇ ਹਟਦੀ ਰਹੀ ਹੈ। ਅਸੀਂ ਕਹਿ ਚਾਹੁੰਦੇ ਹਾਂ ਵੀ ਹਥਿ- ਇਜ਼ਰਾਈਲ ਨੂੰ ਹਥਿਆਰ ਭੇਜਣੇ ਮੋਦੀ ਸਰਕਾਰ ਵੱਲੋਂ ਬੰਦ ਕੀਤੇ ਜਾਣ, ਉਹਨਾਂ ਨੂੰ ਸਾਰੇ ਸਮਝੌਤੇ ਸੰਧੀਆਂ ਰੱਦ ਕੀਤੇ ਜਾਣ, ਇਜ਼ਰਾਈਲ ਦਾ ਮੁਕੰਮਲ ਬਾਈਕਾਟ ਕੀਤਾ ਜਾਵੇ। ਅਮਰੀਕਾ ਤੇ ਇਜ਼ਰਾਈਲ ਹੈ ਜਿਹੜੇ ਲੋ- ਦੂਸਰੇ ਦੇਸ਼ਾਂ ਤੇ ਨਹੱਕੀਆਂ ਜੰਗਾਂ ਮੜ੍ਹਨੀਆਂ ਤੁਰੰਤ ਬੰਦ ਕਰਨ। ਫਲਸਤੀਨ ਦੀ ਜਿਹੜੀ ਧਰਤੀ ਹੈ, ਇਜ਼ਰਾਈਲ ਉੱਥੋਂ ਫੌਰੀ ਨਿਕਲੇ, ਉਹਨਾਂ ਦੇ ਬੱਚਿਆਂ ਨੂੰ ਭੁੱਖੇ ਮਾਰਨਾ ਬੰਦ ਕੀਤਾ ਜਾਵੇ।
ਸਿੰਘ ਲਹਿਰਾ, ਇਨਕਲਾਬੀ ਕੇਂਦਰ ਸੂਬਾ ਕਮੇਟੀ ਮੈਂਬਰ।
ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਕਿ ਤੁਹਾਡੇ ਵੱਲੋਂ ਜਿਹੜਾ ਮਾਰਚ ਕੱਢਿਆ ਜਾ ਰਿਹਾ?
ਅੱਜ ਦੀ ਜੋ ਅਮਰੀਕਾ ਤੇ ਇਜ਼ਰਾਈਲ ਵੱਲੋਂ ਫਲਸਤੀਨੀ ਤੇ ਈਰਾਨ ਤੇ ਜੰਗ ਸ਼ੁਰੂ ਕੀਤੀ ਹੋਈ ਹੈ, ਉਹਦੇ ਵਿਰੋਧ 'ਚ ਸਮੁੱਚੇ ਪੰਜਾਬ 'ਚ ਇਨਕਲਾਬੀ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ।
ਥੋੜ੍ਹਾ ਤਾਂ ਚੱਕ।
ਜਿੱਥੇ ਸਮੁੱਚੇ ਭਾਰਤ 'ਚ ਜਾਂ ਵੱਖ-ਵੱਖ ਇਜ਼ਰਾਈਲ ਅੰਦਰ ਤੇ ਅਮਰੀਕਾ ਅੰਦਰ ਵਿਰੋਧ ਕੀਤਾ ਜਾਂਦਾ ਹੈ, ਉਸ ਦੀ ਕੜੀ ਵਜੋਂ ਅੱਜ ਅਸੀਂ ਬਠਿੰਡੇ ਸ਼ਹਿਰ 'ਚ ਜੋ ਜੰਗ ਅਮਰੀਕਾ ਨੇ ਸ਼ੁਰੂ ਕੀਤੀ ਹੈ, ਉਹਨੂੰ ਅਸੀਂ ਅੱਜ ਵਿਰੋਧ ਕਰ ਰਹੇ ਹਾਂ, ਕਿਉਂਕਿ ਅਮਰੀਕਾ ਜੰਗਬਾਜ਼ ਹੈ, ਹਮੇਸ਼ਾ ਜੰਗਾਂ ਛੇੜਦਾ ਰਹਿੰਦਾ ਹੈਗਾ।
ਤਾਂ ਚੱਕ।
ਕਿਉਂਕਿ ਜੰਗਾਂ ਦੋ ਤਰ੍ਹਾਂ ਦੀਆਂ ਹੁੰਦੀਆਂ, ਇੱਕ ਨਹੱਕੀ ਜੰਗ ਹੁੰਦੀ ਹੈ ਜਿਹੜੀ ਅਮਰੀਕਾ ਨੇ ਛੇੜੀ ਹੈ, ਲੋਕਾਂ ਦਾ ਘਾਣ ਕਰਦੀ ਹੈ, ਲੋਕਾਂ ਦੀ ਆਰਥਿਕ ਡਾਊਨ ਕਰਦੀ ਹੈ। ਇੱਕ ਹੱਕੀ ਜੰਗ ਹੁੰਦੀ ਹੈ ਜੋ ਲੋਕ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਲਈ ਲੜਦੇ ਨੇ। ਜੋ ਫਲਸਤੀਨ 'ਚ ਉਹਨਾਂ ਫਲਸਤੀਨੀ ਬੱਚਿਆਂ ਦਾ ਜੋ ਹਾਲ ਕੀਤਾ ਉਹ ਬਹੁਤ ਮਾੜੀ ਹਾਲਤ ਹੈ। ਅਸੀਂ ਮੰਗ ਕਰਦੇ ਹਾਂ ਕਿ ਅਮਰੀਕਾ ਤੇ ਇਜ਼ਰਾਈਲ ਜੋ ਹਮਲੇ ਕਰ ਰਿਹਾ ਹੈ ਉਹਨੂੰ ਬੰਦ ਕੀਤੇ ਜਾਣ ਤੇ ਜੋ ਲੋਕਾਂ ਦੇ ਉੱਥੇ ਮਸਲੇ ਹੈ ਉਹ ਹੱਲ ਕੀਤੇ ਜਾਣ।